ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਅੱਜ ਦਸ ਜੂਨ ਸ੍ਰੀ ਗੁਰੂ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ ਜੀ। ਉਹਨਾਂ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ ਕੋਟ ਪ੍ਰਣਾਮ। ਹੁਣ ਸਾਧ ਸੰਗਤ ਜੀ, ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਕਿਵੇਂ ਆਪਾਂ ਆਪਣੇ ਬੱਚੇ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ, ਗੁਰੂ ਵਾਲੇ ਪਾਸੇ ਲਾ ਕੇ ਉਸ ਦਾ ਜੀਵਨ ਸਫਲ ਬਣਾ ਸਕਦੇ ਹਾਂ। ਸਾਧ ਸੰਗਤ ਜੀ, ਕਿਸੇ ਵੀ ਬੱਚੇ ਦੇ ਜੀਵਨ ਵਿੱਚ ਉਸ ਦੇ ਮਾਂ-ਬਾਪ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਕਿਉਂਕਿ ਸਾਧ ਸੰਗਤ ਜੀ, ਬੱਚੇ ਨੂੰ ਬਚਪਨ ਤੋਂ ਕੋਈ ਵੀ ਚੰਗਾ ਮਾੜਾ ਪਤਾ ਨਹੀਂ ਹੁੰਦਾ। ਮਾਂ-ਬਾਪ ਉਸ ਨੂੰ ਜਿਸ ਰਸਤੇ ਤੇ ਚਲਾਉਂਦੇ ਹਨ ਤਾਂ ਉਹ ਉਸ ਰਸਤੇ ਤੇ ਹੀ ਚੱਲਦਾ ਏ, ਜਾਂ ਉਹ ਆਮ ਕਰਕੇ ਬੱਚਾ ਛੋਟੇ ਹੁੰਦੇ ਤੋਂ ਆਪਦੇ ਘਰ ਵਿੱਚ ਦੋ ਜੋ ਦੇਖਦਾ ਹੈ, ਉਹੀ ਸਿੱਖਦਾ ਹੈ। ਇਸ ਲਈ ਸਾਧ ਸੰਗਤ ਜੀ, ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਬੱਚੇ ਨੂੰ ਬਚਪਨ ਤੋਂ ਹੀ ਗੁਰੂ ਨਾਲ ਜੋੜਨਾ ਸ਼ੁਰੂ ਕਰ ਦਈਏ, ਤਾਂ ਜੋ ਵੱਡਾ ਹੋ ਕੇ ਕਿਸੇ ਗਲਤ ਸੰਗਤ 'ਚ ਨਾ ਪੈ ਸਕੇ, ਨਸ਼ੇ ਪੱਤੇ ਤੋਂ ਦੂਰ ਰਵੇ। ਅੱਜ ਕੱਲ੍ਹ ਸਾਧ ਸੰਗਤ ਜੀ, ਇਹ ਆਮ ਹੀ ਵੇਖਣ ਨੂੰ ਮਿਲਦਾ ਹੈ ਕਿ ਹਰ ਕਿਸੇ ਕੋਲ ਮੋਸਟਲੀ ਇੱਕ ਇੱਕ ਹੀ ਬੱਚਾ ਹੈ ਤੇ ਉਹ ਬਚਪਨ ਤੋਂ ਹੀ ਏਮ ਬਣਾ ਲੈਂਦੇ ਨੇ ਕਿ ਅਸੀਂ ਆਪਦੇ ਬੱਚੇ ਨੂੰ ਵੱਡੇ ਹੋ ਕੇ ਇਹ ਬਣਾਉਣਾ ਹੈ। ਪਰ ਸਾਧ ਸੰਗਤ ਜੀ, ਉਹ ਇਹ ਤਾਂ ਭੁੱਲ ਜਾਂਦੇ ਨੇ ਕਿ ਅਸੀਂ ਆਪਦੇ ਬੱਚੇ ਨੂੰ ਉਸ ਗੁਰੂ ਨਾਲ ਵੀ ਜੋੜਨਾ ਹੈ। ਜੇਕਰ ਆਪਾਂ ਆਪਦੇ ਬੱਚੇ ਨੂੰ ਉਸ ਗੁਰੂ, ਉਸ ਵਾਹਿਗੁਰੂ ਪਰਮਾਤਮਾ ਨਾਲ ਜੋੜਾਂਗੇ ਤਾਂ ਹੀ ਵੱਡਾ ਹੋ ਕੇ ਆਪਣਾ ਬੱਚਾ ਸਹੀ ਸੰਗਤ ਵਿੱਚ ਪਵੇਗਾ। ਪਰ ਆਪਾਂ ਇਹ ਨਹੀਂ ਕਰਦੇ, ਆਪਾਂ ਉਸ ਦੀ ਪੜ੍ਹਾਈ ਤੇ ਜ਼ਿਆਦਾ ਫੋਕਸ ਕਰਦੇ ਹਾਂ, ਵੱਡੇ ਤੋਂ ਵੱਡੇ ਸਕੂਲ ਵਿੱਚ, ਵੱਡੇ ਤੋਂ ਵੱਡੇ ਹੋਸਟਲ ਵਿੱਚ ਪਾਉਂਦੇ ਹਾਂ, ਤਾਂ ਕਿ ਸਾਡਾ ਬੱਚਾ ਇਹਨਾਂ ਗੁਆਂਢੀਆਂ ਦੇ ਬੱਚੇ ਨਾਲੋਂ ਜ਼ਿਆਦਾ ਹੁਸ਼ਿਆਰ ਹੋਵੇ, ਜ਼ਿਆਦਾ ਨੰਬਰ ਲੈ ਕੇ ਪਾਸ ਹੋਵੇ, ਜ਼ਿਆਦਾ ਅੱਛੀ ਪੋਜੀਸ਼ਨ ਤੇ ਜਾਵੇ। ਇਸ ਚੱਕਰ ਵਿੱਚ ਆਪਾਂ ਕਈ ਵਾਰ ਆਪਦੇ ਬੱਚੇ ਨੂੰ ਗਲਤ ਸੰਗਤ ਵਿੱਚ ਵੀ ਪਾ ਦਿੰਦੇ ਹਾਂ, ਕਿਉਂਕਿ ਸਾਧ ਸੰਗਤ ਜੀ, ਆਪਾਂ ਆਪਦੇ ਬੱਚੇ ਨੂੰ ਬਹੁਤ ਖੁੱਲ੍ਹੇ ਪੈਸੇ ਦਿੰਦੇ ਹਾਂ। ਵੱਡੇ ਤੋਂ ਵੱਡੇ ਸਕੂਲ ਵਿੱਚ ਪਾਵਾਂਗੇ, ਹਾਈ ਕਲਾਸ ਸੁਸਾਇਟੀ ਵਿੱਚ ਜਾਏਗਾ ਤਾਂ ਉਸ ਦਾ ਖਰਚਾ ਵੀ ਵਧੇਗਾ, ਉਸ ਦੀ ਰਹਿਣੀ ਬਹਿਣੀ ਵੀ ਉਸ ਤਰ੍ਹਾਂ ਦੀ ਹੋਏਗੀ, ਆਪਾਂ ਨੂੰ ਮਜਬੂਰਨ ਉਸ ਨੂੰ ਪਾਕਟ ਮਨੀ ਦੇਣੀ ਪਵੇਗੀ। ਇਸ ਨਾਲ ਕਈ ਵਾਰ ਬੱਚਾ ਗਲਤ ਸੰਗਤ ਵਿੱਚ ਪੈ ਜਾਂਦਾ ਹੈ, ਕਿਉਂਕਿ ਸਾਧ ਸੰਗਤ ਜੀ, ਬੱਚੇ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਕਿੱਥੇ ਖਰਚ ਕਰਨਾ ਹੈ। ਇਸ ਲਈ ਇਹ ਫਰਜ਼ ਪੇਰੈਂਟਸ ਦਾ ਹੁੰਦਾ ਹੈ ਕਿ ਉਹ ਆਪਣੇ ਬੱਚੇ ਨੂੰ ਟਾਈਮ ਦੇਣ ਤੇ ਉਸ ਨੂੰ ਚੰਗੇ ਮਾੜੇ ਦਾ ਪਤਾ ਦੱਸਣ ਵੀ ਪੁੱਤ, ਆਹ ਚੀਜ਼ ਚੰਗੀ ਹੈ, ਇਹ ਤੇਰੇ ਲਈ ਮਾੜੀ ਏ, ਤਾਂ ਜੋ ਬੱਚਾ ਗਲਤ ਸੰਗਤ ਤੋਂ ਬਚ ਸਕੇ। ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਪਰਿਵਾਰ ਬਾਰੇ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਉਹ ਦੋ ਭਰਾ ਸਨ ਤੇ ਉਹਨਾਂ ਕੋਲ ਪੰਜਾਹ ਕਿੱਲੇ ਜ਼ਮੀਨ ਸੀ। ਦੋਨਾਂ ਨੂੰ ਪੱਚੀ ਪੱਚੀ ਕਿੱਲੇ ਆਉਂਦੀ ਸੀ ਤੇ ਉਹਨਾਂ ਦਾ ਇੱਕ ਇੱਕ ਮੁੰਡਾ ਸੀ।
ਸਾਧ ਸੰਗਤ ਜੀ, ਜੋ ਛੋਟਾ ਭਰਾ ਸੀ ਉਹ ਗੁਰਬਾਣੀ ਵਿਚਾਰਾਂ ਵਾਲਾ ਸੀ ਤੇ ਜੋ ਵੱਡਾ ਭਰਾ ਸੀ ਉਹ ਮੀਟ ਸ਼ਰਾਬ ਖਾ ਲੈਂਦਾ ਸੀ। ਸਾਧ ਸੰਗਤ ਜੀ, ਉਹਨਾਂ ਦੇ ਬੱਚੇ ਨੌਵੀਂ ਦਸਵੀਂ ਕਲਾਸ ਵਿੱਚ ਹੋ ਗਏ ਤੇ ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਪ੍ਰੇਮ ਸੀ। ਤੇ ਇੱਕ ਦਿਨ ਉਹਨਾਂ ਦੇ ਬੱਚੇ ਸ਼ਾਮ ਨੂੰ ਇਕੱਠੇ ਖੇਡਣ ਗਏ। ਜਿਹੜਾ ਛੋਟਾ ਭਰਾ ਸੀ, ਉਸ ਦੇ ਬੇਟੇ ਨੇ ਕਿਰਪਾਨ ਪਾਈ ਹੋਈ ਸੀ। ਤਾਂ ਵੱਡੇ ਭਰਾ ਦੇ ਮੁੰਡੇ ਨੇ ਪੁੱਛਿਆ ਵੀ ਤੂੰ ਇਹ ਕੀ ਪਾਇਆ ਏ? ਤਾਂ ਉਸ ਨੇ ਦੱਸਿਆ ਵੀ ਮੈਂ ਇਹ ਸ੍ਰੀ ਸਾਹਿਬ ਪਾਇਆ ਏ, ਅਸੀਂ ਸਵੇਰੇ ਅੰਮ੍ਰਿਤ ਛਕਣ ਜਾਣਾ ਏ, ਤੂੰ ਵੀ ਜਾਣਾ ਏ ਤਾਂ ਆਪਾਂ ਇਕੱਠੇ ਚੱਲੇ ਚੱਲਾਂਗੇ। ਸਾਧ ਸੰਗਤ ਜੀ, ਉਸ ਬੱਚੇ ਦਾ ਵੀ ਮਨ ਬਣ ਗਿਆ। ਉਹ ਕਹਿੰਦਾ ਕਿ ਮੈਂ ਵੀ ਅੰਮ੍ਰਿਤ ਛਕਾਂਗਾ, ਮੈਂ ਵੀ ਤੁਹਾਡੇ ਨਾਲ ਜਾਵਾਂਗਾ, ਆਪਾਂ ਸਵੇਰੇ ਇਕੱਠੇ ਹੀ ਅੰਮ੍ਰਿਤ ਛਕਣ ਜਾਵਾਂਗੇ। ਸਾਧ ਸੰਗਤ ਜੀ, ਜਦੋਂ ਵੱਡੇ ਭਰਾ ਦਾ ਪੁੱਤ ਘਰੇ ਆਇਆ ਤਾਂ ਉਸ ਨੇ ਆਪਣੇ ਪਿਤਾ ਜੀ ਨਾਲ ਇਹ ਗੱਲ ਸਾਂਝੀ ਕੀਤੀ ਵੀ ਆਪਦੇ ਚਾਚੇ ਦੇ ਪੁੱਤ ਦਾ ਨਾਮ ਲਿਆ ਵੀ ਉਹ ਅੰਮ੍ਰਿਤ ਛਕਣ ਜਾ ਰਹੇ ਹਨ, ਮੈਂ ਵੀ ਅੰਮ੍ਰਿਤ ਛਕਣਾ ਏ। ਪਰ ਇਸ ਮੀਟ ਸ਼ਰਾਬ ਖਾਣ ਵਾਲੇ ਬੰਦਿਆਂ ਨੂੰ ਗੁਰੂ ਦੀ ਸੁਮੱਤ ਕਿੱਥੋਂ ਏਡੀ ਛੇਤੀ ਆਉਂਦੀ ਏ। ਉਹ ਕਹਿੰਦਾ, ਨਾ ਪੁੱਤ, ਆਪਾਂ ਬਾਬੇ ਥੋੜ੍ਹੀ ਬਣਨਾ ਏ, ਆਪਾਂ ਤਾਂ ਕੋਈ ਵੱਡੇ ਅਫਸਰ ਬਣਾਂਗੇ। ਕਿਉਂਕਿ ਉਸ ਨੂੰ ਇਹ ਸੀ ਵੀ ਜੇ ਮੇਰੇ ਪੁੱਤ ਨੇ ਅੰਮ੍ਰਿਤ ਛਕ ਲਿਆ ਤਾਂ ਮੈਂ ਜੋ ਮੀਟ ਆਂਡਾ ਖਾਂਦਾ ਮੈਨੂੰ ਛੱਡਣਾ ਪਏਗਾ, ਇਹ ਹੌਲੀ ਹੌਲੀ ਵੱਡਾ ਹੋ ਕੇ ਇਸ ਗੱਲ ਤੋਂ ਨਫ਼ਰਤ ਮਹਿਸੂਸ ਕਰੇਗਾ, ਮੈਨੂੰ ਬੰਦਸ਼ ਬਣ ਜਾਵੇਗੀ। ਕਿੰਨੀ ਮਾੜੀ ਕਿਸਮਤ ਵਾਲੇ ਉਹ ਲੋਕ ਹੁੰਦੇ ਹਨ ਜਿਨ੍ਹਾਂ ਦੇ ਬੱਚੇ ਸਿੱਧੇ ਰਿਸ਼ਤੇ ਰਸਤੇ 'ਤੇ ਲੱਗਦੇ ਨੇ, ਪਰ ਉਹ ਲੱਗਣ ਨਹੀਂ ਦਿੰਦੇ। ਉਹਨਾਂ ਦੀ ਆਪਦੀ ਤਾਂ ਕਿਸਮਤ ਮਾੜੀ ਹੁੰਦੀ ਏ, ਪਰ ਉਹ ਨਾਲ ਆਪਣੇ ਬੱਚਿਆਂ ਦੀ ਕਿਸਮਤ ਮਾੜੀ ਬਣਾ ਦਿੰਦੇ ਹਨ। ਸਾਧ ਸੰਗਤ ਜੀ, ਇਹ ਗੱਲ ਸੁਣ ਕੇ ਉਹ ਬੱਚਾ ਵਿਚਾਰਾ ਚੁੱਪ ਕਰ ਗਿਆ ਤੇ ਬੈਠ ਗਿਆ। ਦੂਜਾ ਦਿਨ ਹੋਇਆ, ਚਾਚੇ ਦਾ ਪੁੱਤ ਆਇਆ। ਉਸਨੇ ਸੋਚਿਆ ਵੀ ਸ਼ਾਇਦ ਉਹਦਾ ਡੈਡੀ ਮੰਨ ਗਿਆ ਹੋਵੇਗਾ। ਉਸ ਨੇ ਆ ਕੇ ਉਸਨੂੰ ਆਵਾਜ਼ ਲਗਾਈ ਵੀ ਆ ਜਾ, ਚੱਲ ਅਸੀਂ ਚੱਲੇ ਹਾਂ, ਆਪਾਂ ਅੰਮ੍ਰਿਤ ਛਕਣ ਜਾਣਾ ਏ। ਤਾਂ ਉਹ ਸਾਧ ਸੰਗਤ ਜੀ, ਉਸਦੇ ਤਾਏ ਨੇ ਆਪਦੇ ਬੇਟੇ ਨੂੰ ਰੋਕ ਲਿਆ। ਜਦੋਂ ਉਹਨੇ ਫਿਰ ਵੀ ਜਾਣ ਦੀ ਜਿੱਦ ਕੀਤੀ ਤਾਂ ਉਸ ਨੇ ਉਸ ਨੂੰ ਅੰਦਰ ਲੌਕ ਕਰ ਦਿੱਤਾ। ਇਹ ਸਭ ਵੇਖ ਕੇ ਸਾਧ ਸੰਗਤ ਜੀ, ਛੋਟੇ ਭਰਾ ਦਾ ਬੱਚਾ ਵਾਪਸ ਚਲਾ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀ, ਉਸ ਪਿਓ ਨੇ ਆਪਣੇ ਪੁੱਤ ਨੂੰ ਗੁਰੂ ਵਾਲੇ ਪਾਸੇ ਨਾ ਲੱਗਣ ਦਿੱਤਾ। ਸਾਧ ਸੰਗਤ ਜੀ, ਸਮਾਂ ਬੀਤਦਾ ਗਿਆ, ਉਹ ਦੋਵੇਂ ਵੱਡੇ ਹੋ ਗਏ। ਜਿਸ ਬੱਚੇ ਨੇ ਸਾਧ ਸੰਗਤ ਜੀ ਅੰਮ੍ਰਿਤ ਛਕਿਆ ਸੀ, ਉਸ ਨੇ ਗੁਰੂ ਘਰ ਜਾਣਾ ਸ਼ੁਰੂ ਕਰ ਦਿੱਤਾ, ਗ੍ਰੰਥੀ ਸਾਹਿਬ ਨਾਲ ਸੇਵਾ ਕਰਾਉਣੀ ਸ਼ੁਰੂ ਕਰ ਦਿੱਤੀ। ਸਵੇਰੇ ਸ਼ਾਮ ਉਸਨੇ ਗੁਰੂ ਘਰ ਜਾਣਾ, ਉੱਥੇ ਨਿਤਨੇਮ ਕਰਨਾ, ਰਹਿਰਾਸ ਕਰਨੀ, ਸੁੱਖ ਆਸਣ ਕਰਾ ਕੇ ਆਉਣਾ। ਉਸ ਨੂੰ ਚੰਗੀ ਮੱਤ ਬੁੱਧੀ ਆਈ। ਤੇ ਦੂਸਰਾ ਜਿਹੜਾ ਵੱਡੇ ਭਰਾ ਦਾ ਬੇਟਾ ਸੀ ਸਾਧ ਸੰਗਤ ਜੀ, ਉਸਨੇ ਆਪਣੇ ਬੇਟੇ ਨੂੰ ਪਲੱਸ ਟੂ ਕਰਾ ਕੇ ਚੰਡੀਗੜ੍ਹ ਭੇਜ ਦਿੱਤਾ ਵੀ ਮੇਰਾ ਪੁੱਤ ਕੋਈ ਵੱਡਾ ਅਫਸਰ ਬਣ ਕੇ ਆਵੇਗਾ, ਮੈਂ ਆਪਦੇ ਪੁੱਤ ਨੂੰ ਚੰਗੀ ਪੜ੍ਹਾਈ ਕਰਾਉਣੀ ਏ, ਕੋਈ ਵੱਡੀ ਪੋਜੀਸ਼ਨ 'ਤੇ ਲਗਾਉਣਾ ਏ।
ਘਰੋਂ ਖੁੱਲ੍ਹਾ ਪੈਸਾ ਧੇਲਾ ਦਿੰਦਾ ਰਿਹਾ। ਪਰ ਸਾਧ ਸੰਗਤ ਜੀ, ਉਹ ਬੱਚਾ ਉੱਥੇ ਜਾ ਕੇ ਗਲਤ ਸੰਗਤ ਵਿੱਚ ਪੈ ਗਿਆ, ਕਿਉਂਕਿ ਖੁੱਲ੍ਹਾ ਪੈਸਾ ਮਿਲਦਾ ਸੀ ਤਾਂ ਉਹ ਗਲਤ ਸੰਗਤ ਵਿੱਚ ਪੈਣ ਕਰਕੇ ਨਸ਼ਾ ਖਾਣ ਲੱਗ ਗਿਆ। ਸਾਧ ਸੰਗਤ ਜੀ, ਦੋ ਤਿੰਨ ਸਾਲਾਂ ਬਾਅਦ ਜਦੋਂ ਪਿਓ ਨੂੰ ਪਤਾ ਲੱਗਾ ਵੀ ਮੇਰਾ ਪੁੱਤ ਤਾਂ ਨਸ਼ਾ ਕਰਨ ਲੱਗ ਗਿਆ, ਉਸ ਨੇ ਆਪਦੇ ਪੁੱਤ ਨੂੰ ਘਰੇ ਲਿਆ ਕੇ ਨਸ਼ਾ ਛਡਾਊ ਕੇਂਦਰ ਵਿੱਚ ਛੱਡ ਦਿੱਤਾ। ਕੁਝ ਲੋਕਾਂ ਨੇ ਉਸ ਨੂੰ ਸਲਾਹ ਦਿੱਤੀ ਵੀ ਤੇਰਾ ਇੱਕ ਪੁੱਤ ਏ, ਕੋਈ ਨਾ, ਜਵਾਨੀ ਵਿੱਚ ਏ, ਤੂੰ ਨਸ਼ਾ ਛਡਾਊ ਕੇਂਦਰ ਵਿੱਚ ਛੱਡ, ਇਹ ਛੱਡ ਦੇਵੇਗਾ ਨਸ਼ਾ। ਸਾਧ ਸੰਗਤ ਜੀ, ਕਿੱਥੇ ਨਸ਼ਾ ਵੀ ਕਿਸੇ ਕਰਮਾਂ ਵਾਲੇ ਦਾ ਹੀ ਛੁੱਟਦਾ ਏ, ਇਹ ਇੱਕ ਵਾਰ ਲੱਗ ਜਾਵੇ ਤਾਂ ਜ਼ਿੰਦਗੀ ਭਰ ਬੰਦੇ ਦੇ ਨਾਲ ਹੀ ਨਿਭਦਾ ਏ। ਇਸ ਤਰ੍ਹਾਂ ਹੀ ਕੀਤਾ ਸਾਧ ਸੰਗਤ ਜੀ, ਉਸਨੇ ਆਪਣੇ ਬੇਟੇ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਛੱਡ ਦਿੱਤਾ, ਪਰ ਉਸ ਦਾ ਉਸ 'ਤੇ ਵੀ ਕੋਈ ਅਸਰ ਨਾ ਹੋਇਆ। ਫਿਰ ਸਾਧ ਸੰਗਤ ਜੀ, ਇੱਕ ਦਿਨ ਉਸ ਨੂੰ ਹਸਪੀਟਲ 'ਚੋਂ ਫੋਨ ਆਇਆ ਵੀ ਤੁਸੀਂ ਉਸ ਦੇ ਪਿਤਾ ਬੋਲ ਰਹੇ ਹੋ, ਤਾਂ ਇੱਕ ਵਾਰ ਹਸਪੀਟਲ ਆਓ, ਅਸੀਂ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਏ। ਸਾਧ ਸੰਗਤ ਜੀ, ਉਹ ਪਿਓ ਇੱਕ ਹੱਡੀਆਂ ਦੀ ਮੁੱਠ ਤੁਰਿਆ ਫਿਰਦਾ ਸੀ, ਕਿਉਂਕਿ ਸਾਧ ਸੰਗਤ ਜੀ, ਜਿਹਦਾ ਇੱਕ ਪੁੱਤ ਉਹ ਵੀ ਨਸ਼ੇ 'ਤੇ ਲੱਗ ਜਾਵੇ, ਉਸ ਦੀ ਤਾਂ ਦੁਨੀਆ ਹੀ ਉੱਜੜ ਜਾਂਦੀ ਏ। ਉਸ ਨੂੰ ਆਪਦੇ ਘਰ ਦਾ ਅੱਗਾ ਦਾ ਕੁਛ ਦਿਸਦਾ ਹੀ ਨਹੀਂ। ਉਸ ਤੋਂ ਵੱਧ ਦੁਖੀ ਇਸ ਸੰਸਾਰ 'ਤੇ ਕੋਈ ਬੰਦਾ ਨਹੀਂ ਹੁੰਦਾ ਜਿਹਦਾ ਇੱਕ ਧੀ ਪੁੱਤ ਹੋਵੇ, ਉਹ ਵੀ ਗਲਤ ਰਸਤੇ 'ਤੇ ਚੱਲ ਪਵੇ। ਫਿਰ ਸਾਧ ਸੰਗਤ ਜੀ, ਉਹ ਹਸਪੀਟਲ ਗਿਆ। ਉਸ ਉੱਥੇ ਹਸਪੀਟਲ ਵਾਲਿਆਂ ਨੇ ਵੀ ਉਹਨਾਂ ਨੂੰ ਜਵਾਬ ਦੇ ਦਿੱਤਾ ਵੀ ਸਰ, ਅਸੀਂ ਇਸ ਦਾ ਨਸ਼ਾ ਨਹੀਂ ਛੁਡਵਾ ਸਕਦੇ, ਕਿਉਂਕਿ ਇਸ ਦਾ ਨਸ਼ਾ ਛੁਡਵਾਉਣਾ ਬਹੁਤ ਰਿਸਕ ਵਾਲੀ ਗੱਲ ਏ। ਸਾਨੂੰ ਇੱਥੇ ਵੀ ਕੋਈ ਨਾ ਕੋਈ ਇਹਨੂੰ ਨਸ਼ੇ ਵਾਲੀ ਚੀਜ਼ ਦੇਣੀ ਪੈਂਦੀ ਹੈ। ਇਸ ਨੇ ਡੋਜ਼ ਹੀ ਇੰਨੀ ਲੈ ਰੱਖੀ ਏ ਕਿ ਇਸ ਦੇ ਹੱਡਾਂ ਵਿੱਚ ਰਚ ਗਿਆ ਏ। ਜੇਕਰ ਆਪਾਂ ਛੁਡਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਇਸ ਦੀ ਜਾਨ ਨੂੰ ਵੀ ਖਤਰਾ ਏ। ਸਾਧ ਸੰਗਤ ਜੀ, ਉਹ ਪਿਓ ਉੱਥੇ ਹੀ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਸਾਧ ਸੰਗਤ ਜੀ, ਜਦੋਂ ਪੁੱਤ ਨੇ ਪਿਓ ਨੂੰ ਵੇਖਿਆ ਤਾਂ ਪਿਓ ਨੂੰ ਵੇਖ ਕੇ ਬਸ ਰੋ ਕੇ ਕਿਹਾ ਵੀ ਮੈਨੂੰ ਨਸ਼ਾ ਦੇ ਦੇ, ਮੈਂ ਮਰ ਜਾਵਾਂਗਾ, ਮੇਰੀ ਜਾਨ ਨਿਕਲ ਜਾਵੇਗੀ। ਸਾਧ ਸੰਗਤ ਜੀ, ਮਜਬੂਰ ਹੋ ਕੇ ਉਹ ਵਿਚਾਰਾ ਆਪਦੇ ਪੁੱਤਰ ਨੂੰ ਘਰੇ ਲੈ ਆਇਆ। ਸਾਧ ਸੰਗਤ ਜੀ, ਲਿਆ ਕੇ ਭੁੱਬਾਂ ਮਾਰ ਮਾਰ ਰੋਇਆ, ਉਸ ਦਿਨ ਨੂੰ ਪਛਤਾਇਆ ਕਿ ਜਿਸ ਦਿਨ ਉਸਨੇ ਆਪਦੇ ਪੁੱਤ ਨੂੰ ਅੰਮ੍ਰਿਤ ਛਕਣ ਜਾਣ ਤੋਂ ਰੋਕਿਆ ਸੀ। ਉਸ ਦੇ ਮਨ ਵਿੱਚ ਸੀ ਵੀ ਜੇ ਮੈਂ ਉਸ ਦਿਨ ਇਸ ਨੂੰ ਅੰਮ੍ਰਿਤ ਛਕਣ ਤੋਂ ਨਾ ਰੋਕਦਾ ਤੇ ਮੈਨੂੰ ਅੱਜ ਇਹ ਦਿਨ ਨਾ ਦੇਖਣਾ ਪੈਂਦਾ, ਮੇਰਾ ਮੇਰਾ ਮੁੰਡਾ ਵੀ ਉਹਦੇ ਵਾਂਗੂ ਚੰਗੀ ਸੰਗਤ ਵਿੱਚ ਪਿਆ ਹੁੰਦਾ, ਗੁਰੂ ਦੀ ਬਾਣੀ ਨਾਲ ਜੁੜਿਆ ਹੁੰਦਾ। ਮੈਂ ਤਾਂ ਵੱਡਾ ਅਫਸਰ ਬਣਾਉਣ ਦੇ ਪਿੱਛੇ ਆਪਦੇ ਪੁੱਤ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਇਸ ਵਿੱਚ ਗਲਤੀ ਇਸ ਦੀ ਨਹੀਂ, ਇਹ ਤਾਂ ਬਚਪਨ ਤੋਂ ਹੀ ਸਿੱਧੇ ਰਸਤੇ ਚੱਲਣ ਲੱਗਾ ਸੀ। ਪਤਾ ਨਹੀਂ ਮੇਰੇ ਕਿਹੜੇ ਮਾੜੇ ਕਰਮਾਂ ਦਾ ਫਲ ਇਸ ਨੂੰ ਮਿਲ ਗਿਆ ਵਿਚਾਰੇ ਨੂੰ, ਜਿਹੜਾ ਇਸ ਨੂੰ ਮੈਂ ਆਪਦੇ ਹੱਥੀਂ ਪੁੱਠੇ ਰਸਤੇ ਲਾ ਲਿਆ।
ਸਾਧ ਸੰਗਤ ਜੀ, ਇਹ ਨਹੀਂ ਕਿ ਬੱਚਿਆਂ ਨੂੰ ਪੜ੍ਹਾਓ ਲਿਖਾਓ ਨਾ ਜਾਂ ਉਹਨਾਂ ਦੇ ਵੱਡੇ ਅਫਸਰ ਬਣਨ ਦੇ ਸੁਪਨੇ ਨਾ ਦੇਖੋ। ਦੇਖੋ, ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਸ ਦਾ ਧੀ ਪੁੱਤ ਬਹੁਤ ਸਫਲਤਾ ਹਾਸਲ ਕਰੇ, ਬਹੁਤ ਉੱਚਾ ਮੁਕਾਮ ਹਾਸਲ ਕਰੇ। ਸਾਧ ਸੰਗਤ ਜੀ, ਨਾਲ ਨਾਲ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਤੁਸੀਂ ਆਪਦੇ ਬੱਚੇ ਨੂੰ ਗੁਰੂ ਦੀ ਮੱਤ ਦੇਣੀ ਬਚਪਨ ਤੋਂ ਹੀ ਸ਼ੁਰੂ ਕਰ ਦਿਓ, ਤਾਂ ਜੋ ਵੱਡਾ ਹੋ ਕੇ ਉਸ ਦੀ ਗੁਰੂ ਨਾਲ ਇੰਨੀ ਲੇਵ ਜੁੜ ਚੁੱਕੀ ਹੋਵੇ ਕਿ ਉਹ ਬੁਰੀ ਸੰਗਤ ਦੇ ਕੋਹੋਂ ਦੂਰ ਲੰਘੇ, ਉਹਨਾਂ ਦੇ ਨੇੜੇ ਵੀ ਨਾ ਜਾਵੇ, ਕਿਉਂਕਿ ਜੇਕਰ ਉਹ ਬੁਰੀ ਸੰਗਤ ਦੇ ਨੇੜੇ ਨਾ ਜਾਵੇਗਾ ਤਾਂ ਉਹ ਜ਼ਰੂਰ ਨਸ਼ਿਆਂ ਤੋਂ ਰਹਿਤ ਹੋਵੇਗਾ, ਇੱਕ ਆਗਿਆਕਾਰੀ ਬੱਚਾ ਬਣੇਗਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸਾਧ ਸੰਗਤ ਜੀ, ਮਾਂ-ਬਾਪ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਆਪਣੇ ਬੱਚੇ ਦੇ ਫਰ ਬੱਚੇ ਪ੍ਰਤੀ ਡਿਊਟੀਆਂ ਪੂਰੀਆਂ ਕਰ ਸਕਣ। ਇਸ ਲਈ ਅਗਲੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਸਾਧ ਸੰਗਤ ਜੀ ਇਸ ਦੇ ਨਤੀਜੇ ਭੁਗਤਣਗੀਆਂ। ਇਸ ਲਈ ਟਾਈਮ ਰਹਿੰਦੇ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਬੱਚਿਆਂ ਲਈ ਟਾਈਮ ਕੱਢੀਏ ਅਤੇ ਉਸ ਨੂੰ ਗੁਰੂ ਦੀ ਬਾਣੀ ਨਾਲ ਜੋੜੀਏ, ਗੁਰੂ ਦੇ ਬਾਰੇ ਉਸ ਨੂੰ ਜਾਣਕਾਰੀ ਦਈਏ, ਉਸ ਨੂੰ ਵੱਧ ਤੋਂ ਵੱਧ ਹਿਸਟੋਰੀਕਲ ਸਿੱਖ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾਈਏ, ਤਾਂ ਜੋ ਉਹ ਚੰਗੇ ਪਾਸੇ ਲੱਗ ਸਕੇ। ਇਹਨਾਂ ਸਰਕਾਰਾਂ ਨੇ ਸਾਧ ਸੰਗਤ ਜੀ ਕੁਛ ਨਹੀਂ ਕਰਨਾ, ਆਪਾਂ ਆਪਣੇ ਬੱਚਿਆਂ ਨੂੰ ਆਪ ਨਸ਼ਿਆਂ ਤੋਂ ਬਚਾਉਣਾ ਏ। ਇਹ ਮਾਂ-ਬਾਪ ਸਾਰੇ ਜਾਗਰੂਕ ਹੋ ਕੇ ਆਪਣੇ ਬੱਚਿਆਂ ਦੇ ਪ੍ਰਤੀ ਆਪਦੀਆਂ ਡਿਊਟੀਆਂ ਪੂਰੀਆਂ ਨਿਭਾਉਣ, ਤਾਂ ਜੋ ਆਪਣੇ ਬੱਚੇ ਨਸ਼ੇ ਤੋਂ ਨਿਕਲ ਸਕਣ, ਨਸ਼ੇ ਰਹਿਤ ਹੋ ਸਕਣ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਜੁੜੇ ਰਹਿਣਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।